Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੀਆਂ ਖਬਰਾਂ ਤੇ ਪਾਉਂਦੇ ਹਾਂ ਇੱਕ ਝਾਤ। ਅੱਜ ਦੀਆਂ ਖਬਰਾਂ ਦੇ ਵਿੱਚ ਸਭ ਤੋਂ ਪਹਿਲੀ ਤੇ ਵੱਡੀ ਖਬਰ ਜਿਹੜੀਆਂ ਨੇ ਲਗਾਤਾਰ ਹਵਾਈ ਹਾਦਸਿਆਂ ਦੀਆਂ ਆ ਰਹੀਆਂ ਨੇ। ਦੱਖਣੀ ਕੋਰੀਆ ਦੇ ਦੱਖਣ ਪੱਛਮ ਵਿੱਚ ਮੁਆਨ ਕੌਮਾਂਤਰੀ ਹਵਾਈ ਅੱਡੇ ਤੇ ਲੈਂਡਿੰਗ ਦੇ ਮੌਕੇ ਜੇਜੂ ਏਅਰਲਾਈਨ ਦਾ ਇੱਕ ਹਵਾਈ ਜਹਾਜ਼ ਹਾਦਸਾਗ੍ਰਸਤ ਹੋ ਗਿਆ ਹੈ। ਜਹਾਜ਼ ਵਿੱਚ ਅਮਲੇ ਸਣੇ ਇੱਕ ਸੌ ਇਕਿਆਸੀ ਵਿਅਕਤੀ ਸਵਾਰ ਸਨ। ਖਬਰ agency A N S I A N S ਨੇ ਹਾਦਸੇ ਵਿੱਚ ਇੱਕ ਸੌ ਉਨਾਸੀ ਲੋਕਾਂ ਦੇ ਮਾਰੇ ਜਾਣ ਦੀ ਗੱਲ ਕਹੀ ਹੈ, ਯਾਨੀ ਕਿ ਇੱਕ ਸੌ ਇਕਿਆਸੀ ਵਿੱਚੋਂ ਇੱਕ ਸੌ ਉਨਾਸੀ ਤੇ ਦੋ ਵਿਅਕਤੀਆਂ ਦੇ ਬਚਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ। ਲੈਂਡਿੰਗ ਮਗਰੋਂ ਜਹਾਜ਼ ਰਨਵੇ ਤੋਂ ਖਿਸਕ ਕੇ ਇੱਕ ਬੈਰੀਅਰ ਨਾਲ ਜਾ ਕੇ ਟਕਰਾ ਗਿਆ ਸੀ ਤੇ ਇਸ ਨੂੰ ਅੱਗ ਲੱਗ ਗਈ। ਹਾਦਸਾ ਸਵੇਰੇ ਨੌ ਵੱਜ ਕੇ ਸੱਤ ਮਿੰਟ ਦੇ ਕਰੀਬ ਹੋਇਆ। ਮੁਆਨ ਕਾਉਂਟੀ ਕਾਉਂਟੀ ਜਿਹੜੀ ਆ ਸੋਲ ਤੋਂ ਦੋ ਸੌ ਅੱਸੀ ਕਿਲੋਮੀਟਰ ਦੂਰ ਦੱਖਣ ਪੱਛਮ ਵਿੱਚ ਹੈ। ਦੇਸ਼ ਦੇ ਹੰਗਾਮੀ ਹਾਲਾਤ ਬਾਰੇ ਦਫ਼ਤਰ ਨੇ ਕਿਹਾ ਕਿ ਜਹਾਜ਼ ਦਾ ਲੈਂਡਿੰਗ ਗੇਅਰ ਖਰਾਬ ਹੋ ਗਿਆ ਸੀ। ਦੱਖਣੀ ਕੋਰੀਆ ਦੀ ਅਜੇ ਖਬਰ ਆ ਹੀ ਰਹੀ ਸੀ ਤੇ ਇਸ ਤੋਂ ਬਾਅਦ ਇੱਕ ਕੈਨੇਡਾ ਤੋਂ ਵੀ ਖਬਰ ਆ ਗਈ ਕਿ ਇੱਕ ਵੱਡਾ ਜਹਾਜ਼ ਹਾਦਸਾ ਹੁੰਦਾ ਹੁੰਦਾ ਟਲ ਗਿਆ। ਦੱਸਿਆ ਜਾਂਦਾ ਹੈ ਕਿ ਇੱਥੇ ਵੀ ਲੈਂਡਿੰਗ ਦੌਰਾਨ ਜਹਾਜ਼ ਦਾ ਖੱਬਾ ਖੰਭ ਅਚਾਨਕ ਰਨਵੇ ਦੇ ਉੱਤੇ ਰਗੜਨਾ ਸ਼ੁਰੂ ਹੋ ਗਿਆ। ਇਸ ਕਾਰਨ ਭਿਆਨਕ ਅੱਗ ਲੱਗ ਗਈ ਸੀ। ਕੈਨੇਡਾ ਦੇ ਹੈਲੀਫੈਕਸ ਹਵਾਈ ਅੱਡੇ ਤੇ ਕੈਨੇਡਾ ਦੀ ਪਾਲ ਏਅਰਲਾਈਨ ਦਾ ਜਹਾਜ਼ ਲੈਂਡਿੰਗ ਮੌਕੇ ਹਾਦਸਾਗ੍ਰਸਤ ਹੋਇਆ ਸੀ। ਜਹਾਜ਼ ਦੇ ਇੱਕ ਹਿੱਸੇ ਨੂੰ ਅੱਗ ਲੱਗ ਗਈ, ਪਰ ਇਸ ਦੌਰਾਨ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਹਾਦਸੇ ਕਰਕੇ ਹੈਲੀਫੈਕਸ ਹਵਾਈ ਅੱਡੇ ਨੂੰ ਸ਼ਨੀਚਰਵਾਰ ਰਾਤੀ ਆਰਜ਼ੀ ਤੌਰ ਤੇ ਬੰਦ ਕਰ ਦਿੱਤਾ ਗਿਆ। ਇਹ ਹਾਦਸਾ ਦੱਖਣੀ ਕੋਰੀਆ ਦੇ ਮੁਆਨ ਕੌਮਾਂਤਰੀ ਹਵਾਈ ਅੱਡੇ ਤੇ ਹੋਏ ਹਮਲੇ ਜਿਹੜਾ ਹਵਾਈ ਹਾਦਸੇ ਦੇ ਨਾਲ ਬਿਲਕੁਲ ਮਿਲਦਾ ਜੁਲਦਾ ਸੀ, ਜਿਸ 'ਚ ਇੱਕ ਸੌ ਉਨਾਸੀ ਵਿਅਕਤੀਆਂ ਦੀ ਜਾਨ ਜਾਂਦੀ ਰਹੀ ਹੈ ਤੇ ਇਹ ਉਸ ਤੋਂ ਕੋਈ ਦੋ ਘੰਟਿਆਂ ਬਾਅਦ ਹੀ ਇਹ ਹਾਦਸਾ ਜਿਹੜਾ ਇਹ ਹੋ ਗਿਆ ਸੀ। ਜਾਣਕਾਰੀ ਅਨੁਸਾਰ ਏਅਰ ਕੈਨੇਡਾ ਦੀ ਫਲਾਈਟ ਨੰਬਰ ਬਾਈ ਸੌ ਉਨਾਹਠ, ਜਿਸ ਦਾ ਸੰਚਾਲਨ ਪਾਲ ਏਅਰਲਾਈਨ ਵੱਲੋਂ ਕੀਤਾ ਜਾ ਰਿਹਾ ਸੀ, ਨਿਊ ਫਾਊਂਡਲੈਂਡ ਤੋਂ ਉਡਾਨ ਭਰ ਕੇ ਸਵਾਰੀਆਂ ਸਮੇਤ ਹੈਲੀਫੈਕਸ ਹਵਾਈ ਅੱਡੇ ਉੱਤੇ ਪਹੁੰਚੀ ਸੀ। ਇਸ ਦੌਰਾਨ ਜਦੋਂ ਜਹਾਜ਼ ਲੈਂਡ ਕਰਨ ਲੱਗਾ ਤਾਂ ਲੈਂਡਿੰਗ ਗੇਅਰ ਵਿੱਚ ਇੱਕ ਤਕਨੀਕੀ ਨੁਕਸ ਪੈ ਗਿਆ ਤੇ ਜਿਹੜੀ ਜਹਾਜ਼ ਹੈ ਉਹ ਠੀਕ ਤਰੀਕੇ ਨਾਲ ਜ਼ਮੀਨ ਤੇ ਨਾ ਉਤਰ ਸਕਿਆ ਤੇ ਜਹਾਜ਼ ਜਿਹੜਾ ਉਹ ਰਨਵੇ ਤੋਂ ਖਿਸਕ ਕੇ ਮਿੱਟੀ ਵਿੱਚ ਜਾ ਫਸਿਆ ਤੇ ਉਹਦੇ ਇੱਕ ਹਿੱਸੇ ਨੂੰ ਅੱਗ ਲੱਗ ਗਈ। ਪਾਇਲਟ ਵੱਲੋਂ ਪਹਿਲਾਂ ਹੀ ਸੁਚੇਤ ਕੀਤੇ ਅੱਗ ਬੁਝਾਊ ਤੇ ਬਚਾਅ ਅਮਲੇ ਨੇ ਅੱਗ ਤੇ ਕਾਬੂ ਪਾ ਲਿਆ ਸੀ ਅਤੇ ਸਾਰੇ ਯਾਤਰੀਆਂ ਨੂੰ ਅਮਲਾ ਜਿਹੜਾ ਮੈਂਬਰਾਂ ਨੂੰ ਸੁਰੱਖਿਅਤ ਕੱਢ ਲਿਆ ਗਿਆ। ਏਅਰ ਕੈਨੇਡਾ ਦੀ ਉਡਾਨ ਦੇ ਇੱਕ ਯਾਤਰੀ ਅਨੁਸਾਰ ਜਹਾਜ਼ ਜਿਵੇਂ ਹੀ ਹਵਾਈ ਪੱਟੀ 'ਤੇ ਉਤਰਿਆ ਤਾਂ ਉਸ ਦਾ ਉਲਾਰ ਖੱਬੇ ਪਾਸੇ ਨੂੰ ਹੋ ਗਿਆ। ਉਸ ਦਾ ਇੰਜਣ ਸਮੇਤ ਖੱਬਾ ਖੰਭ ਜ਼ਮੀਨ ਤੇ ਘਸਰਨ ਲੱਗਾ ਤੇ ਉਸ ਨੂੰ ਅੱਗ ਲੱਗ ਗਈ। ਬਚਾਅ ਦਲ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ। ਯਾਤਰੀਆਂ ਨੂੰ ਜਲਦੀ ਨਾਲ ਸੱਜੇ ਪਾਸੇ ਤੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਹੈਲੀਫੈਕਸ ਹਵਾਈ ਅੱਡਾ ਅਧਿਕਾਰੀਆਂ ਅਧਿਕਾਰੀ ਨੇ ਐਕਸ ਤੇ ਦੱਸਿਆ ਕਿ ਪਾਇਲਟ ਵੱਲੋਂ ਲੈਂਡਿੰਗ ਗੇਅਰ ਖੋਲ੍ਹਣ ਦੇ ਯਤਨਾਂ ਦੌਰਾਨ ਖੱਬੇ ਪਾਸੇ ਵਾਲਾ ਪਹੀਆ ਖੁੱਲ੍ਹ ਕੇ ਬਾਹਰ ਨਾ ਆ ਸਕਿਆ, ਜੋ ਹਾਦਸੇ ਦਾ ਕਾਰਨ ਬਣਿਆ। ਪਤਾ ਲੱਗਾ ਹੈ ਕਿ ਜਹਾਜ਼ ਵਿੱਚ ਤੇਲ ਵੀ ਇੰਨਾ ਘੱਟ ਸੀ ਕਿ ਪਾਇਲਟ ਨੇ ਸੌ ਫੁੱਟ ਦੀ ਉਚਾਈ ਤੋਂ ਫਿਰ ਉਡਾਨ ਭਰਨ ਦਾ ਖਤਰਾ ਮੁੱਲ ਲੈਣਾ ਵਾਜਬ ਨਾ ਸਮਝਿਆ ਤੇ ਪਹੀਆ ਖੋਲ੍ਹਣ ਦੇ ਯਤਨਾਂ ਦੌਰਾਨ ਹੀ ਜਹਾਜ਼ ਧਰਤੀ ਨਾਲ ਖਹਿ ਗਿਆ। ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀਆਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਹਨ। ਜਹਾਜ਼ ਦੇ ਲੈਂਡਿੰਗ ਗੀਅਰ 'ਚ ਲੱਗੀ ਛੋਟੀ ਜਿਹੀ ਅੱਗ ਤੇ ਫਾਇਰ ਬ੍ਰਿਗੇਡ ਨੇ ਛੇਤੀ ਹੀ ਕਾਬੂ ਪਾ ਲਿਆ ਸੀ। ਇੱਕ ਇਸੇ ਤਰ੍ਹਾਂ ਦੀ ਹੋਰ ਖਬਰ ਨੇਪਾਲ ਦੀ ਰਾਜਧਾਨੀ ਕਾਠਮੰਡੂ ਤੋਂ ਆ ਰਹੀ ਹੈ, ਜਿੱਥੋਂ ਪੰਜਾਹ ਕਿਲੋਮੀਟਰ ਪੂਰਬ ਵਿੱਚ ਬਨੇਪਾ 'ਚ ਐਤਵਾਰ ਨੂੰ ਇੱਕ ਹੈਲੀਕਾਪਟਰ ਦੀ ਇੱਕ ਪੰਛੀ ਨਾਲ ਟਕਰਾਉਣ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੱਕ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ। ਉਸਨੇ ਦੱਸਿਆ ਕਿ ਨਿੱਜੀ ਹੈਲੀ ਐਵਰੈਸਟ ਏਅਰਲਾਈਨ ਦਾ ਨੌਂ N A K G helicopter Mount Everest ਦੇ ਪ੍ਰਵੇਸ਼ ਦੁਆਰ ਲੁਕਵਾ ਲੁਕਲਾ ਤੋਂ ਆ ਰਿਹਾ ਸੀ, ਜਦੋਂ ਇਹ ਸਵੇਰੇ ਗਿਆਰਾਂ ਵਜੇ ਇੱਕ ਪੰਛੀ ਨਾਲ ਟਕਰਾ ਗਿਆ। ਅਧਿਕਾਰੀ ਨੇ ਦੱਸਿਆ ਕਿ ਪਾਇਲਟ ਹੈਲੀਕਾਪਟਰ ਨੂੰ ਸੁਰੱਖਿਅਤ ਉਤਾਰਨ ਵਿੱਚ ਸਫਲ ਹੋ ਗਿਆ। ਏਅਰਲਾਈਨ ਮੁਤਾਬਕ ਹੈਲੀਕਾਪਟਰ ਤੇ ਪੰਜ ਅਮਰੀਕੀ ਨਾਗਰਿਕ ਤੇ ਇੱਕ ਨੇਪਾਲੀ ਪਾਇਲਟ ਸਵਾਰ ਸੀ। ਹੈਲੀਕਾਪਟਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਪਰ ਅਗਲੀ ਉਡਾਨ ਲਈ ਤਿਆਰ ਹੋਣ ਤੋਂ ਪਹਿਲਾਂ ਉਹਦੀ ਤਕਨੀਕੀ ਜਾਂਚ ਕਰਨੀ ਪਏਗੀ। ਅਗਲੀ ਖਬਰ ਵੀ ਅਸੀਂ ਪੁਲਾੜ ਨਾਲ ਸੰਬੰਧਿਤ ਇੱਕ ਲੈ ਰਹੇ ਹਾਂ। ਅਮਰੀਕਾ ਤੋਂ ਨਾਸਾ ਦੇ ਇੱਕ ਪੁਲਾੜ ਯਾਨ ਨੇ ਸੂਰਜ ਦੇ ਸਭ ਤੋਂ ਨੇੜੇ ਪਹੁੰਚ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਵਿਗਿਆਨੀਆਂ ਨੂੰ ਸੋਲਰ ਪ੍ਰੋਬ ਤੋਂ ਲਗਭਗ ਵੀਰਵਾਰ ਦੀ ਅੱਧੀ ਰਾਤ ਨੂੰ ਇੱਕ ਸਿਗਨਲ ਪ੍ਰਾਪਤ ਹੋਇਆ। ਇਹ ਪਹਿਲਾ ਸਿਗਨਲ ਇਸ ਯਾਨ ਦੇ ਉਡਾਨ ਦੇ ਕਈ ਦਿਨਾਂ ਮਗਰੋਂ ਮਿਲਿਆ ਸੀ। ਪਹਿਲਾ ਸਿਗਨਲ ਮਿਲਣ ਮਗਰੋਂ ਨਾਸਾ ਹੁਣ ਅਗਲੇ ਸਿਗਨਲਾਂ ਦੀ ਉਡੀਕ ਕਰ ਰਿਹਾ ਹੈ। ਨਾਸਾ ਦੇ ਵਿਗਿਆਨੀ ਕ੍ਰਿਸਮਸ ਮੌਕੇ ਉਦੋਂ ਚਿੰਤਾ 'ਚ ਪੈ ਗਏ ਸਨ, ਜਦੋਂ ਉਹਨਾਂ ਦਾ ਇਸ ਪੁਲਾੜ ਯਾਨ ਨਾਲ ਸਥਾਈ ਤੌਰ ਤੇ ਸੰਪਰਕ ਟੁੱਟ ਗਿਆ ਸੀ। ਉਹਨਾਂ ਮੰਨਿਆ ਕਿ ਪਹਿਲਾਂ ਉਹ ਘਬਰਾ ਗਏ ਸਨ, ਪਰ ਉਹਨਾਂ ਨੂੰ ਪ੍ਰੋਬ ਦੇ ਉੱਤੇ ਪੂਰਾ ਵਿਸ਼ਵਾਸ ਸੀ। ਪੁਲਾੜ ਯਾਨ ਬਾਰੇ ਚਿੰਤਾ ਤਾਂ ਰਹਿੰਦੀ ਹੈ, ਪਰ ਅਸੀਂ ਬੇਸ਼ੱਕ ਇਸ ਨੂੰ ਇਹਨਾਂ ਸਾਰੀਆਂ ਬੇਰਹਿਮ ਹਾਲਤਾਂ ਦਾ ਸਾਹਮਣਾ ਕਰਨ ਲਈ ਡਿਜ਼ਾਈਨ ਕੀਤਾ ਤੇ ਬਣਾਇਆ ਸੀ। ਇਹ ਇੱਕ ਛੋਟਾ ਪਰ ਸਖਤ ਪੁਲਾੜ ਯਾਨ ਹੈ। ਨਾਸਾ ਦੀ ਵੈਬਸਾਈਟ ਦੇ ਅਨੁਸਾਰ ਸੋਲਰ ਪ੍ਰੋਬ ਨੌ ਸੌ ਅੱਸੀ ਡਿਗਰੀ ਸੈਲਸੀਅਸ ਦਾ ਤਾਪਮਾਨ ਵੀ ਬਰਦਾਸ਼ਤ ਕਰ ਸਕਦਾ ਹੈ ਅਤੇ ਛੇ ਲੱਖ ਬਾਨਵੇਂ ਹਜ਼ਾਰ ਕਿਲੋਮੀਟਰ ਇੱਕ ਘੰਟੇ ਦੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ। ਪਾਰਕਰ ਸੋਲਰ ਪ੍ਰੋਬ ਰਾਹੀਂ ਹੋ ਰਹੇ ਸੂਰਜ ਦੇ ਇਸ ਨਜ਼ਦੀਕੀ ਅਧਿਐਨ ਦੇ ਨਾਲ ਵਿਗਿਆਨੀਆਂ ਨੂੰ ਸੂਰਜ ਨਾਲ ਜੁੜੇ ਬਹੁਤ ਸਾਰੀਆਂ ਨਵੀਆਂ ਗੱਲਾਂ ਤੇ ਨਵੇਂ ਪੈਮਾਨਿਆਂ ਦਾ ਪਤਾ ਲੱਗ ਸਕਦਾ ਹੈ। ਵਿਗਿਆਨੀਆਂ ਨੂੰ ਇਹ ਸਮਝਣ ਵਿੱਚ ਵੀ ਮਦਦ ਮਿਲ ਜਾਏਗੀ ਕਿ ਕਿਵੇਂ ਇਸ ਖੇਤਰ ਵਿੱਚ ਮੌਜੂਦ ਸਮੱਗਰੀ ਲੱਖਾਂ ਡਿਗਰੀ ਤੱਕ ਦਾ ਤਾਪਮਾਨ ਜਿਹੜਾ ਉਹਨੂੰ ਝੱਲ ਲੈਂਦੀ ਹੈ। ਇਸ ਦੇ ਨਾਲ ਸੂਰਜੀ ਹਵਾ ਦੇ ਮੂਲ ਅਤੇ ਸੂਰਜ ਤੋਂ ਬਾਹਰ ਨਿਕਲਣ ਵਾਲੀ ਸਮੱਗਰੀ ਦੇ ਲਗਾਤਾਰ ਨਿਰੰਤਰ ਪ੍ਰਵਾਹ ਬਾਰੇ ਵੀ ਪਤਾ ਲੱਗ ਸਕਦਾ ਹੈ। ਇਸ ਦੇ ਨਾਲ ਹੀ ਤੇਜ਼ ਰੋਸ਼ਨੀ ਦੀ ਗਤੀ ਦੇ ਨੇੜੇ ਵਾਲੇ ਕਣ ਕਿੰਨੇ ਊਰਜਾਵਾਨ ਹੁੰਦੇ ਹਨ, ਇਸ ਬਾਰੇ ਵੀ ਪਤਾ ਲਾਇਆ ਜਾ ਸਕੇਗਾ। ਨਾਸਾ ਦੇ ਵਿਗਿਆਨ ਦੇ ਮੁਖੀ ਡਾਕਟਰ ਨਿਕੋਲਾ ਫੌਕਸ ਨੇ ਦੱਸਿਆ ਕਿ ਸਦੀਆਂ ਤੋਂ ਲੋਕ ਸੂਰਜ ਦਾ ਅਧਿਐਨ ਕਰਦੇ ਆ ਰਹੇ ਹਨ, ਪਰ ਤੁਸੀਂ ਕਿਸੇ ਸਥਾਨ ਦੇ ਮਾਹੌਲ ਦਾ ਉਦੋਂ ਤੱਕ ਅਨੁਭਵ ਕਰ ਹੀ ਨਹੀਂ ਸਕਦੇ ਜਦੋਂ ਤੱਕ ਤੁਸੀਂ ਅਸਲ ਵਿੱਚ ਉਸ ਥਾਂ ਦਾ ਦੌਰਾ ਖੁਦ ਨਹੀਂ ਕਰ ਲੈਂਦੇ। ਇਸੇ ਤਰ੍ਹਾਂ ਅਸੀਂ ਸੂਰਜ ਦੇ ਮਾਹੌਲ ਨੂੰ ਉਦੋਂ ਤੱਕ ਨਹੀਂ ਸਮਝ ਸਕਦੇ ਜਦੋਂ ਤੱਕ ਉਸ ਦੇ ਅੰਦਰ ਤੱਕ ਨਹੀਂ ਪਹੁੰਚ ਜਾਂਦੇ। ਅਗਲੀ ਖਬਰ ਸੀਰੀਆ ਤੋਂ ਹੈ ਜੀ। ਸੀਰੀਆ ਵਿੱਚ ਬਸ਼ਰ ਅਲ ਅਸਦ ਨੂੰ ਸੱਤਾ ਤੋਂ ਬੇਦਖਲ ਕਰਨ ਤੋਂ ਬਾਅਦ ਦੇਸ਼ ਦੇ ਭਵਿੱਖ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਹਨ। ਹਯਾਤ ਤਹਿਰੀਰ ਅਲ ਸ਼ਾਮ ਐਚ ਟੀ ਐਸ ਦੇ ਜਿਹੜੇ ਮੁਖੀ ਨੇ ਅਲ ਸ਼ਾਰਾ, ਉਹਨਾਂ ਨੇ ਇਸ ਦੌਰਾਨ ਨਵਾਂ ਸੰਵਿਧਾਨ ਬਣਾਉਣ ਤੇ ਚੋਣਾਂ ਕਰਾਉਣ ਦੀ ਗੱਲ ਕੀਤੀ ਹੈ। ਅਲ ਸ਼ਾਰਾ ਨੂੰ ਅਬੂ ਮੁਹੰਮਦ ਅਲ ਜੁਲਾਨੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸੀਰੀਆ ਦੇ ਲੋਕਾਂ ਨੂੰ ਕੋਈ ਵੱਡੀ ਤਬਦੀਲੀ ਵੇਖਣ ਵਿੱਚ ਇੱਕ ਸਾਲ ਲੱਗ ਸਕਦਾ ਹੈ। ਉਹਨੇ ਅਲ ਅਰਬੀਆ ਟੀਵੀ ਨੂੰ ਦੱਸਿਆ ਤੇ ਕਿਹਾ ਕਿ ਦੇਸ਼ ਵਿੱਚ ਨਵਾਂ ਸੰਵਿਧਾਨ ਬਣਾਉਣ ਵਿੱਚ ਘੱਟੋ ਘੱਟ ਤਿੰਨ ਸਾਲ ਅਤੇ ਚੋਣਾਂ ਕਰਵਾਉਣ ਲਈ ਚਾਰ ਸਾਲ ਲੱਗ ਸਕਦੇ ਹਨ। ਅਫਗਾਨਿਸਤਾਨ ਦੇ ਰੱਖਿਆ ਮੰਤਰਾਲੇ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਪਾਕਿਸਤਾਨ ਖਿਲਾਫ ਜਵਾਬੀ ਕਾਰਵਾਈ ਕੀਤੀ ਹੈ। ਤਾਲਿਬਾਨ ਦੇ ਰੱਖਿਆ ਮੰਤਰਾਲੇ ਦੇ ਬੁਲਾਰੇ ਇਨਾ ਉਲ ਇਨਾਇਤਉੱਲਾ ਖਵਾਰਜ਼ਮੀ ਨੇ ਬੀਬੀਸੀ ਪਸ਼ਤੋ ਨੂੰ ਦੱਸਿਆ ਹੈ ਕਿ ਜਵਾਬੀ ਕਾਰਵਾਈ ਵਿੱਚ ਲੋਕਾਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਿੱਥੋਂ ਅਫਗਾਨਿਸਤਾਨ ਵਿਰੁੱਧ ਹਮਲਿਆਂ ਦੀ ਤਿਆਰੀ ਕੀਤੀ ਜਾ ਰਹੀ ਸੀ। ਹਾਲਾਂਕਿ ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਹਮਲਾ ਕਿਸ ਤਰ੍ਹਾਂ ਦਾ ਸੀ ਤੇ ਇਸ ਨਾਲ ਕਿੰਨਾ ਕੁ ਨੁਕਸਾਨ ਹੋਇਆ। ਫਿਲਹਾਲ ਪਾਕਿਸਤਾਨੀ ਫੌਜ ਤੇ ਵਿਦੇਸ਼ ਮੰਤਰਾਲੇ ਨੇ ਇਸ ਬਾਰੇ ਕੁਝ ਵੀ ਨਹੀਂ ਕਿਹਾ। ਅਫਗਾਨਿਸਤਾਨ ਅਤੇ ਪਾਕਿਸਤਾਨ ਵਿਚਾਲੇ ਰਿਸ਼ਤੇ ਠੀਕ ਨਹੀਂ ਚੱਲ ਰਹੇ। ਪਾਕਿਸਤਾਨ ਵਾਰ-ਵਾਰ ਕਹਿ ਰਿਹਾ ਹੈ ਕਿ ਤਹਿਰੀਕੇ ਤਾਲਿਬਾਨ ਟੀ ਟੀ ਪੀ ਅਫਗਾਨਿਸਤਾਨ ਦੀ ਜ਼ਮੀਨ ਦੀ ਪਾਕਿਸਤਾਨ ਖਿਲਾਫ ਦੁਰਵਰਤੋਂ ਕਰ ਰਿਹਾ ਹੈ। ਹਾਲਾਂਕਿ ਤਾਲਿਬਾਨ ਸਰਕਾਰ ਨੇ ਹਮੇਸ਼ਾ ਹੀ ਇਸ ਦੋਸ਼ ਨੂੰ ਖਾਰਜ ਕੀਤਾ ਹੈ। ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਅਸੀਂ ਇਹਨੂੰ ਪਾਕਿਸਤਾਨ ਦਾ ਖੇਤਰ ਮੰਨਦੇ ਹੀ ਨਹੀਂ, ਇਸ ਲਈ ਅਸੀਂ ਖੇਤਰ ਦੀ ਪੁਸ਼ਟੀ ਨਹੀਂ ਕਰ ਸਕਦੇ, ਪਰ ਇਹ ਇੱਕ ਕਾਲਪਨਿਕ ਜਿਹੀ ਲਾਈਨ ਜਿਹੜੀ ਬਣੀ ਹੋਈ ਆ ਉਹ ਉਹਦੇ ਤੋਂ ਦੂਜੇ ਪਾਸੇ ਹੈ। ਅਫਗਾਨਿਸਤਾਨ ਨੇ ਦਹਾਕਿਆਂ ਤੋਂ ਬਣੀ ਹੋਈ ਜਿਹੜੀ ਡਰੁੰਦ ਸਰਹੱਦ ਹੈ ਉਹਨੂੰ ਰੱਦ ਕੀਤਾ ਹੋਇਆ ਹੈ। ਇਸ ਇਸ ਸਰਹੱਦ ਨੂੰ ਡੁਰੰਡ ਲਾਈਨ ਵਜੋਂ ਜਾਣਿਆ ਜਾਂਦਾ ਹੈ, ਜੋ ਕਿ ਉੱਨੀਵੀਂ ਸਦੀ ਵਿੱਚ ਬ੍ਰਿਟਿਸ਼ ਬਸਤੀਵਾਦੀ ਅਧਿਕਾਰੀਆਂ ਦੁਆਰਾ ਪਹਾੜੀਆਂ ਅਤੇ ਅਕਸਰ ਕਾਨੂੰਨ ਰਹਿਤ ਕਬਾਇਲੀ ਪੱਟੀ ਦੁਆਰਾ ਖਿੱਚੀ ਗਈ ਸੀ, ਜੋ ਹੁਣ ਅਫਗਾਨਿਸਤਾਨ ਅਤੇ ਪਾਕਿਸਤਾਨ ਦੇ ਰੂਪ ਵਿੱਚ ਸਾਡੇ ਸਾਹਮਣੇ ਹਨ।
ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕੀ ਸੁਪਰੀਮ ਕੋਰਟ ਨੂੰ ਟਿਕਟੌਕ ਤੇ ਪਾਬੰਦੀ ਲਾਉਣ ਵਿੱਚ ਥੋੜ੍ਹੀ ਜਿਹੀ ਦੇਰੀ ਕਰਨ ਦੀ ਬੇਨਤੀ ਕੀਤੀ ਹੈ। ਟਰੰਪ ਦੇ ਵਕੀਲ ਨੇ ਸ਼ੁੱਕਰਵਾਰ ਨੂੰ ਅਦਾਲਤ 'ਚ ਕਾਨੂੰਨੀ ਪਟੀਸ਼ਨ ਦਾਇਰ ਕੀਤੀ, ਜਿਸ 'ਚ ਕਿਹਾ ਗਿਆ ਕਿ ਟਰੰਪ ਟਿਕਟਾਕ ਤੇ ਪਾਬੰਦੀ ਲਾਉਣ ਦਾ ਵਿਰੋਧ ਕਰਦੇ ਹਨ ਅਤੇ ਅਹੁਦਾ ਸੰਭਾਲਣ ਤੋਂ ਬਾਅਦ ਇਸ ਮੁੱਦੇ ਨੂੰ ਸਿਆਸੀ ਤੌਰ ਤਰੀਕਿਆਂ ਨਾਲ ਹੱਲ ਕਰਨ ਦੇ ਖਾਹਿਸ਼ਮੰਦ ਹਨ। ਅਦਾਲਤ ਵਿੱਚ ਦਸ ਜਨਵਰੀ ਨੂੰ ਸੁਣਵਾਈ ਹੋਵੇਗੀ। ਇਸ ਵਿੱਚ ਚੀਨੀ ਕੰਪਨੀ ਬਾਈਟ ਡਾਂਸ ਨੂੰ ਉੱਨੀ ਜਨਵਰੀ ਨੂੰ ਟਿਕਟਾਕ ਨੂੰ ਕਿਸੇ ਅਮਰੀਕੀ ਕੰਪਨੀ ਨੂੰ ਜਾਂ ਵੇਚਣਾ ਪਏਗਾ ਜਾਂ ਫਿਰ ਪਾਬੰਦੀ ਦਾ ਸਾਹਮਣਾ ਕਰਨਾ ਪਏਗਾ। ਅਮਰੀਕੀ ਅਧਿਕਾਰੀਆਂ ਤੇ ਸੰਸਦ ਮੈਂਬਰਾਂ ਨੇ ਬਾਈਟ ਡਾਂਸ ਦੇ ਚੀਨੀ ਸਰਕਾਰ ਨਾਲ ਜੁੜੇ ਹੋਣ ਦਾ ਦਾਅਵਾ ਕੀਤਾ ਹੈ, ਹਾਲਾਂਕਿ ਕੰਪਨੀ ਨੇ ਇਸ ਦਾਅਵੇ ਨੂੰ ਖਾਰਜ ਕਰ ਦਿੱਤਾ ਹੈ। ਇਸੇ ਦੌਰਾਨ ਇਮੀਗ੍ਰੇਸ਼ਨ ਤੇ ਤਕਨੀਕੀ ਉਦਯੋਗ ਨੂੰ ਲੈ ਕੇ ਡੋਨਲਡ ਟਰੰਪ ਦੇ ਸਮਰਥਕਾਂ ਦੇ ਦੋ ਧੜਿਆਂ ਦੇ ਵਿਚਕਾਰ ਇੱਕ ਆਨਲਾਈਨ ਝਗੜਾ ਚੱਲ ਰਿਹਾ ਹੈ, ਜਿਹੜਾ ਕਿ ਟਰੰਪ ਦੀ ਜਿਹੜੀ ਰਾਜਨੀਤਿਕ ਲਹਿਰ ਵਿੱਚ ਅੰਦਰੂਨੀ ਫੁੱਟ ਨੂੰ ਜਨਤਕ ਕਰ ਦਿੱਤਾ ਹੈ। ਐਲਨ ਮਸਕ ਤੇ ਉਹਨਾਂ ਦੇ ਸਾਥੀ ਵਿਵੇਕ ਰਾਮਾਸਵਾਮੀ ਸਮੇਤ ਤਕਨੀਕੀ ਜਗਤ ਨਾਲ ਜੁੜੇ ਹੋਏ ਬਹੁਤ ਸਾਰੇ ਅਮੀਰ ਮੈਂਬਰ ਜਿਹੜੇ ਟਰੰਪ ਦੇ ਸਪੋਰਟਰ ਨੇ, ਉਹਨਾਂ ਨੇ ਆਪਣੇ ਉਦਯੋਗਾਂ ਵਿੱਚ ਵਧੇਰੇ ਉੱਚੇ ਹੁਨਰਮੰਦ ਕਾਮਿਆਂ ਦੀ ਮੰਗ ਕੀਤੀ ਹੈ। ਇਸ ਨਾਲ ਟਰੰਪ ਦੇ ਮੇਕ ਅਪ ਅਮਰੀਕਾ ਗ੍ਰੇਟ ਅਧੀਨ ਲਹਿਰ ਵਿਚਲੇ ਕੁਝ ਲੋਕਾਂ ਨਾਲ ਤਣਾਅ ਪੈਦਾ ਹੋ ਗਿਆ ਹੈ। ਟਰੰਪ ਦੇ ਅੰਦੋਲਨ ਨਾਲ ਸੰਬੰਧਿਤ ਲੋਕਾਂ ਨੇ ਆਪਣੀਆਂ ਕੱਟੜਪੰਥੀ ਇਮੀਗ੍ਰੇਸ਼ਨ ਨੀਤੀਆਂ ਦਾ ਸਮਰਥਨ ਕੀਤਾ ਹੈ। ਇਸ ਹਫ਼ਤੇ ਬਹਿਸ ਉਦੋਂ ਛਿੜ ਗਈ ਜਦੋਂ ਨਸਲਵਾਦੀ ਤੇ ਸਾਜ਼ਿਸ਼ਵਾਦੀ ਟਿੱਪਣੀਆਂ ਦੇ ਇਤਿਹਾਸ ਨਾਲ ਇੱਕ ਸੱਜੇ ਪੱਖੀ ਭੜਕਾਊ ਲੋਰਾ ਲੂਮਰ ਨੇ ਆਪਣੇ ਆਉਣ ਵਾਲੇ ਪ੍ਰਸ਼ਾਸਨ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਨੀਤੀ ਦੇ ਸਲਾਹਕਾਰ ਵਜੋਂ ਸ਼੍ਰੀ ਰਾਮ ਕ੍ਰਿਸ਼ਨਨ, ਜਿਹੜਾ ਇੰਡੀਅਨ ਮੂਲ ਦਾ ਵਿਅਕਤੀ ਹੈ, ਸਾਊਥ ਇੰਡੀਅਨ ਸ਼੍ਰੀ ਰਾਮ ਕ੍ਰਿਸ਼ਨਨ ਦੀ ਚੋਣ ਕਰਨ ਤੇ ਟਰੰਪ ਦੀ ਆਲੋਚਨਾ ਕੀਤੀ। ਭਾਰਤੀ ਮੂਲ ਦਾ ਇਹ ਕ੍ਰਿਸ਼ਨਨ ਅਮਰੀਕਾ ਵਿੱਚ ਵਧੇਰੇ ਹੁਨਰਮੰਦ ਪ੍ਰਵਾਸੀਆਂ ਨੂੰ ਲਿਆਉਣ ਦੀ ਯੋਗਤਾ ਦਾ ਸਮਰਥਨ ਕਰਦਾ ਹੈ। ਜ਼ਿਆਦਾਤਰ ਬਹਿਸ ਸੋਸ਼ਲ ਮੀਡੀਆ ਦੇ ਨੈਟਵਰਕ ਐਕਸ ਤੇ ਹੋਈ, ਜਿਹਦਾ ਮਾਲਕ ਮਸਕ ਹੈ। ਮਸਕ ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਜੋ ਰਾਸ਼ਟਰਪਤੀ ਚੁਣੇ ਹੋਏ ਲੋਕਾਂ ਦੇ ਬਹੁਤ ਨੇੜੇ ਤੇੜੇ ਹੈ। ਬਹਿਸ ਵਿੱਚ ਇੱਕ ਕੇਂਦਰੀ ਸ਼ਖਸੀਅਤ ਉਹੀ ਸੀ। ਦੱਖਣੀ ਅਫਰੀਕਾ ਵਿੱਚ ਜੰਮਿਆ ਮਸਕ ਇਸ ਸਮੇਂ ਇੱਕ ਸਮੇਂ ਖੁਦ ਐਚ ਵਨ ਬੀ ਵੀਜ਼ਾ ਤੇ ਅਮਰੀਕਾ ਵਿੱਚ ਆਇਆ ਸੀ ਅਤੇ ਉਸਨੇ ਵਿਦੇਸ਼ੀ ਕਰਮਚਾਰੀਆਂ ਨੂੰ ਲਿਆਉਣ ਦੀ ਉਦਯੋਗ ਦੀ ਜ਼ਰੂਰਤ ਦਾ ਬਚਾਅ ਵੀ ਕੀਤਾ ਹੈ। ਟੈਕਨੋਲੋਜੀ ਕੰਪਨੀਆਂ ਦਾ ਕਹਿਣਾ ਹੈ ਕਿ ਹਾਈਲੀ ਸਕਿਲਡ ਕਾਮਿਆਂ ਲਈ ਐਚ ਵਨ ਬੀ ਵੀਜ਼ਾ, ਜੋ ਕਿ ਤਕਨੀਕੀ ਉਦਯੋਗ ਵਿੱਚ ਸਾਫਟਵੇਅਰ ਇੰਜੀਨੀਅਰਾਂ ਤੇ ਹੋਰਾਂ ਦੁਆਰਾ ਵਰਤੇ ਜਾਂਦੇ ਹਨ, ਅਹੁਦਿਆਂ ਨੂੰ ਭਰਨਾ ਬਹੁਤ ਜ਼ਰੂਰੀ ਹੈ। ਪਰ ਆਲੋਚਕਾਂ ਨੇ ਕਿਹਾ ਹੈ ਕਿ ਐਚ ਵਨ ਬੀ ਵੀਜ਼ਾ ਤੇ ਬਾਹਰੋਂ ਆਏ ਲੋਕਾਂ ਨੇ ਅਮਰੀਕੀ ਨਾਗਰਿਕਾਂ ਦੀਆਂ ਨੌਕਰੀਆਂ ਨੂੰ ਖਾ ਲਿਆ ਹੈ, ਜੋ ਉਹ ਨੌਕਰੀਆਂ ਲੈ ਸਕਦੇ ਸਨ। ਸੱਜੇ ਪਾਸੇ ਦੇ ਕੁਝ ਲੋਕਾਂ ਨੇ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਇਸ ਦਾ ਵਿਸਤਾਰ ਹੁਣ ਹੋਣਾ ਹੀ ਨਹੀਂ ਚਾਹੀਦਾ। ਟਰੰਪ ਨੇ ਅਜੇ ਤੱਕ ਇਸ ਬਹਿਸ ਬਾਰੇ ਕੁਝ ਵੀ ਨਹੀਂ ਕਿਹਾ ਤੇ ਨਾ ਹੀ ਰਾਸ਼ਟਰਪਤੀ ਦੀ ਜਿਹੜੀ ਨਵੀਂ ਟੀਮ ਹੈ, ਜਿਹੜੀ ਤਬਦੀਲੀ ਕਰਨ ਜਾ ਰਹੀ ਆ, ਉਸ ਨੇ ਉੱਚ ਹੁਨਰਮੰਦ ਕਾਮਿਆਂ ਲਈ ਐਚ ਵਨ ਬੀ ਵੀਜ਼ਾ ਦੇ ਸਮਰਥਕਾਂ ਤੇ ਵਿਰੋਧੀਆਂ ਵਿਚਕਾਰ ਆਨਲਾਈਨ ਬਹਿਸ ਬਾਰੇ ਕੋਈ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਇਹਦੀ ਬਜਾਏ ਉਹਦੀ ਟੀਮ ਨੇ ਲੰਬੇ ਸਮੇਂ ਦੇ ਸਲਾਹਕਾਰ ਅਤੇ ਇਮੀਗ੍ਰੇਸ਼ਨ ਹਾਰਡਲਾਈਨਰ ਸਟੀਫਨ ਮਿਲਰ ਦੁਆਰਾ ਐਕਸ ਤੇ ਇੱਕ ਪੋਸਟ ਦਾ ਲਿੰਕ ਜ਼ਰੂਰ ਭੇਜਿਆ ਹੈ, ਜੋ ਵੀਹ ਸੌ ਵੀਹ ਵਿੱਚ ਮਾਊਂਟ ਰਸ਼ਮੋਰ ਵਿਖੇ ਟਰੰਪ ਦੇ ਦਿੱਤੇ ਭਾਸ਼ਣ ਦੀ ਪ੍ਰਤੀਲਿਪੀ ਸੀ, ਜਿਸ ਵਿੱਚ ਉਸਨੇ ਅਮਰੀਕੀ ਇਤਿਹਾਸ ਦੇ ਅੰਕੜਿਆਂ ਤੇ ਪਲਾਂ ਦੀ ਪ੍ਰਸ਼ੰਸਾ ਕੀਤੀ ਸੀ। ਰਾਸ਼ਟਰਪਤੀ ਲਈ ਆਪਣੀ ਵੀਹ ਸੌ ਚੌਵੀ ਦੀ ਮੁਹਿੰਮ ਦੌਰਾਨ, ਜਿਵੇਂ ਕਿ ਉਸਨੇ ਇਮੀਗ੍ਰੇਸ਼ਨ ਨੂੰ ਆਪਣਾ ਮੁੱਦਾ ਬਣਾਇਆ ਸੀ, ਟਰੰਪ ਨੇ ਕਿਹਾ ਸੀ ਕਿ ਦੇਸ਼ ਵਿੱਚ ਗੈਰ ਕਾਨੂੰਨੀ ਤੌਰ ਤੇ ਪ੍ਰਵਾਸੀ ਸਾਡੇ ਦੇਸ਼ ਦਾ ਖੂਨ ਵਿੱਚ ਜ਼ਹਿਰ ਘੋਲ ਰਹੇ ਹਨ ਅਤੇ ਅਮਰੀਕਾ ਦੇ ਇਤਿਹਾਸ ਵਿੱਚ ਸਭ ਤੋਂ ਵੱਡੇ ਦੇਸ਼ ਨਿਕਾਲੇ ਦੀ ਕਾਰਵਾਈ ਕਰਨ ਦਾ ਉਸਨੇ ਵਾਅਦਾ ਕੀਤਾ ਹੋਇਆ ਹੈ। ਪਰ ਆਮ ਤੌਰ ਤੇ ਇਮੀਗ੍ਰੇਸ਼ਨ ਬਾਰੇ ਆਪਣੇ ਆਮ ਚਿੰਤਾਜਨਕ ਸੰਦੇਸ਼ ਤੋਂ ਵੱਖਰੀ ਇੱਕ ਟਿੱਪਣੀ ਵਿੱਚ ਟਰੰਪ ਨੇ ਇਸ ਸਾਲ ਇੱਕ ਪੋਡਕਾਸਟ ਵਿੱਚ ਕਿਹਾ ਕਿ ਉਹ ਅਮਰੀਕੀ ਕਾਲਜਾਂ ਤੋਂ ਗ੍ਰੈਜੂਏਟ ਹੋਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਆਟੋਮੈਟਿਕ ਗ੍ਰੀਨ ਕਾਰਡ ਦੇਣਾ ਚਾਹੁੰਦਾ ਹੈ। ਉਸਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਆਪਣੇ ਡਿਪਲੋਮੇ ਦੇ ਹਿੱਸੇ ਵਜੋਂ ਇਸ ਦੇਸ਼ ਵਿੱਚ ਰਹਿਣ ਦੇ ਯੋਗ ਹੋਣ ਲਈ ਗ੍ਰੀਨ ਕਾਰਡ ਆਪਣੇ ਆਪ ਯਾਨੀ ਕਿ ਆਟੋਮੈਟਿਕਲੀ ਮਿਲ ਜਾਣਾ ਚਾਹੀਦਾ ਹੈ। ਇਹ ਟਿੱਪਣੀਆਂ ਤਕਨੀਕੀ ਉਦਯੋਗ ਦੇ ਅੰਕੜਿਆਂ ਦੇ ਨਾਲ ਟਰੰਪ ਦੇ ਉੱਭਰਦੇ ਗੱਠਜੋੜ ਦੇ ਸਿਖਰ ਤੇ ਆਈਆਂ ਹਨ, ਪਰ ਉਸਨੇ ਇਸ ਵਿਚਾਰ ਨੂੰ ਆਪਣੀ ਮੁਹਿੰਮ ਸੰਦੇਸ਼ ਦਾ ਨਿਯਮਤ ਹਿੱਸਾ ਨਹੀਂ ਸੀ ਬਣਾਇਆ ਜਾਂ ਅਜਿਹੀਆਂ ਤਬਦੀਲੀਆਂ ਨੂੰ ਅੱਗੇ ਵਧਾਉਣ ਲਈ ਕਿਸੇ ਯੋਜਨਾ ਦਾ ਵੇਰਵਾ ਵੀ ਨਹੀਂ ਦਿੱਤਾ। ਇਜ਼ਰਾਈਲ ਦੇ ਅਟਾਰਨੀ ਜਨਰਲ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੀ ਪਤਨੀ ਸਾਰਾ ਨੇਤਨਯਾਹੂ ਦੀ ਜਾਂਚ ਦੇ ਆਦੇਸ਼ ਦੇ ਦਿੱਤੇ ਹਨ। ਵੀਰਵਾਰ ਨੂੰ ਚੈਨਲ ਬਾਰਾਂ ਨੇ ਇੱਕ ਜਾਂਚ ਜਾਰੀ ਕੀਤੀ ਸੀ, ਉਹਨਾਂ ਇੱਕ ਖੋਜ ਪੇਪਰ ਵਾਂਗੂ ਇੱਕ ਜਾਂਚ ਜਾਰੀ ਕੀਤੀ ਸੀ, ਜਿਹਦੇ ਵਿੱਚ ਦੋਸ਼ ਲਾਇਆ ਗਿਆ ਸੀ ਕਿ ਸਾਰਾ ਨੇਤਨਯਾਹੂ ਆਪਣੇ ਪਤੀ ਦੇ ਅਪਰਾਧਿਕ ਮੁਕੱਦਮੇ ਵਿੱਚ ਗਵਾਹ ਨੂੰ ਡਰਾ ਧਮਕਾ ਰਹੀ ਸੀ। ਇਜ਼ਰਾਈਲ ਦੇ ਅਟਾਰਨੀ ਜਨਰਲ ਨੇ ਇਸ ਰਿਪੋਰਟ ਤੋਂ ਬਾਅਦ ਕਿਹਾ ਕਿ ਗਵਾਹਾਂ ਨੂੰ ਪਰੇਸ਼ਾਨ ਕਰਨ ਤੇ ਨਿਆਂ ਵਿੱਚ ਰੁਕਾਵਟ ਦੇ ਸ਼ੱਕ ਵਿੱਚ ਇੱਕ ਜਾਂਚ ਖੋਲ੍ਹੀ ਜਾਣੀ ਚਾਹੀਦੀ ਹੈ। ਰਿਪੋਰਟ ਵਿੱਚ ਇਹ ਵੀ ਦੋਸ਼ ਲਾਇਆ ਗਿਆ ਹੈ ਕਿ ਉਸਨੇ ਅਟਾਰਨੀ ਜਨਰਲ ਤੇ ਡਿਪਟੀ ਸਟੇਟ ਅਟਾਰਨੀ ਨੂੰ ਸਿੱਧੇ ਤੌਰ ਤੇ ਪਰੇਸ਼ਾਨ ਕੀਤਾ ਸੀ। ਜਾਂਚ ਦੇ ਹੁਕਮ ਦਿੱਤੇ ਜਾਣ ਤੋਂ ਇੱਕ ਘੰਟੇ ਪਹਿਲਾਂ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਵੀਰਵਾਰ ਨੂੰ ਆਪਣੇ ਦਫ਼ਤਰ ਦੁਆਰਾ ਜਾਰੀ ਇੱਕ ਵੀਡੀਓ ਭਾਸ਼ਣ ਵਿੱਚ ਆਪਣੀ ਪਤਨੀ ਦਾ ਬਚਾਅ ਕੀਤਾ, ਜਿੱਥੇ ਉਹਨੇ ਚੈਨਲ ਬਾਰਾਂ ਦੀ ਰਿਪੋਰਟ ਨੂੰ ਪੱਖਪਾਤੀ ਤੇ ਝੂਠਾ ਪ੍ਰਚਾਰ ਕਿਹਾ ਸੀ। ਉਸਨੇ ਅੱਗੇ ਕਿਹਾ ਕਿ ਮੈਂ ਚੈਨਲ ਬਾਰਾਂ ਜਾਂ ਹੋਰ ਉਕਸਾਉਣ ਵਾਲੇ ਚੈਨਲਾਂ ਨੂੰ ਖੱਬੇ ਪੱਖੀ ਕੈਂਪ ਬਾਰੇ ਜਾਂਚ ਕਰਦੇ ਵੇਖਣਾ ਚਾਹੁੰਦਾ ਹਾਂ, ਪਰ ਇਸ ਤੇ ਭਰੋਸਾ ਨਾ ਕਰੋ, ਇਹ ਨਹੀਂ ਹੋ ਸਕਦਾ। ਇਜ਼ਰਾਈਲ ਦੇ ਨਿਆਂ ਮੰਤਰੀ ਯਾਰੀਵ ਲੇਵਨ ਨੇ ਵੀ ਅਟਾਰਨੀ ਜਨਰਲ ਦੇ ਆਦੇਸ਼ ਦੀ ਆਲੋਚਨਾ ਕੀਤੀ ਹੈ। ਲੇਵਨ ਨੇ ਵੀਰਵਾਰ ਨੂੰ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਹੈ ਕਿ ਹਾਲਾਂਕਿ ਇਜ਼ਰਾਈਲੀ ਨਾਗਰਿਕ ਉਮੀਦ ਕਰਦੇ ਹਨ ਕਿ ਜਿਸ ਕਿਸੇ ਨੇ ਪੁਲਿਸ ਕਮਿਸ਼ਨਰ ਨੂੰ ਧਮਕੀ ਦਿੱਤੀ ਹੈ ਜਾਂ ਵਿਰੋਧ ਕਰਨ ਲਈ ਉਸ ਨੂੰ ਬੁਲਾਇਆ ਹੈ, ਉਸ ਨੂੰ ਪੁੱਛਗਿੱਛ ਲਈ ਬੁਲਾਇਆ ਜਾਵੇਗਾ। ਰਾਜ ਦੇ ਅਟਾਰਨੀ ਜਨਰਲ ਟੈਲੀਵਿਜ਼ਨ ਦੀਆਂ ਗੱਪਾਂ ਤੋਂ ਬਾਅਦ ਜਾਂਚ ਸ਼ੁਰੂ ਕਰਨ ਵਿੱਚ ਰੁੱਝੇ ਹੋਏ ਹਨ। ਸੱਜੇ ਪੱਖੀ ਰਾਸ਼ਟਰੀ ਸੁਰੱਖਿਆ ਮੰਤਰੀ ਇਟਾਮਾਰ ਬੇਨ ਗਵੀਰ ਨੇ ਵੀ ਅਟਾਰਨੀ ਜਨਰਲ ਦੀ ਆਲੋਚਨਾ ਕੀਤੀ ਹੈ। ਉਸਨੇ ਕਿਹਾ ਹੈ ਕਿ ਕੋਈ ਵਿਅਕਤੀ ਜੋ ਸਰਕਾਰੀ ਮੰਤਰੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਰਾਜਨੀਤਿਕ ਤੌਰ ਤੇ ਸਤਾਉਂਦਾ ਹੈ, ਉਸ ਅਟਾਰਨੀ ਜਨਰਲ ਵਜੋਂ ਸੇਵਾ ਉਹ ਜਾਰੀ ਹੀ ਨਹੀਂ ਰੱਖ ਸਕਦਾ। ਇਹ ਸ਼ਰਮ ਵਾਲੀ ਗੱਲ ਹੈ। ਨੇਤਨਯਾਹੂ ਦਾ ਭ੍ਰਿਸ਼ਟਾਚਾਰ ਦਾ ਮੁਕੱਦਮਾ ਪਹਿਲੀ ਵਾਰ ਜਨਵਰੀ ਵੀਹ ਸੌ ਵੀਹ ਵਿੱਚ ਸ਼ੁਰੂ ਹੋਇਆ ਸੀ, ਜਿਸ ਨਾਲ ਉਹ ਧੋਖਾਧੜੀ, ਭਰੋਸੇ ਦੀ ਉਲੰਘਣਾ ਤੇ ਰਿਸ਼ਵਤਖੋਰੀ ਦੇ ਦੋਸ਼ਾਂ ਲਈ ਮੁਕੱਦਮੇ ਵਿੱਚ ਪ੍ਰਤੀਵਾਦੀ ਵਜੋਂ ਅਦਾਲਤ ਵਿੱਚ ਪੇਸ਼ ਹੋਣ ਵਾਲਾ ਪਹਿਲਾ ਮੌਜੂਦਾ ਇਜ਼ਰਾਈਲੀ ਪ੍ਰਧਾਨ ਮੰਤਰੀ ਬਣ ਗਿਆ ਸੀ। ਨੇਤਨਯਾਹੂ ਨੇ ਵਾਰ-ਵਾਰ ਆਪਣੇ ਤੇ ਲੱਗੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ ਤੇ ਦੋਸ਼ੀ ਨਾ ਹੋਣ ਦਾ ਦਾਅਵਾ ਕੀਤਾ ਹੈ। ਉਹ ਤਿੰਨ ਵੱਖ-ਵੱਖ ਮਾਮਲਿਆਂ ਵਿੱਚ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਕੇਸ ਇੱਕ ਹਜ਼ਾਰ ਵਿੱਚ ਉਸ ਉੱਤੇ ਧੋਖਾਧੜੀ ਤੇ ਵਿਸ਼ਵਾਸ ਦੀ ਉਲੰਘਣਾ ਕਰਨ ਦੇ ਦੋਸ਼ਾਂ ਦੇ ਸਬੰਧ ਵਿੱਚ ਦੋਸ਼ ਲੱਗੇ ਹੋਏ ਹਨ ਤੇ ਉਸਨੇ ਵਿਦੇਸ਼ੀ ਕਾਰੋਬਾਰੀਆਂ ਤੋਂ ਸਿਗਾਰ ਤੇ ਸ਼ੈਂਪੇਨ ਵਰਗੇ ਤੋਹਫੇ ਪ੍ਰਾਪਤ ਕੀਤੇ ਸਨ। ਕੇਸ ਦੋ ਹਜ਼ਾਰ ਵਿੱਚ ਉਸ ਉੱਤੇ ਧੋਖਾਧੜੀ ਤੇ ਭਰੋਸੇ ਦੀ ਉਲੰਘਣਾ ਦਾ ਵੀ ਦੋਸ਼ ਹੈ ਅਤੇ ਉਸ ਉੱਤੇ ਇਜ਼ਰਾਈਲ ਦੇ ਪ੍ਰਮੁੱਖ ਅਖਬਾਰਾਂ ਵਿੱਚੋਂ ਇੱਕ ਵਿੱਚ ਅਖਬਾਰ ਦੇ ਮੁੱਖ ਵਿਰੋਧੀਆਂ ਵਿੱਚੋਂ ਇੱਕ ਦੇ ਪ੍ਰਸਾਰਣ ਨੂੰ ਕੰਟਰੋਲ ਕਰਨ ਜਾਂ ਸੀਮਿਤ ਕਰਨ ਦੇ ਬਦਲੇ ਵਿੱਚ ਅਨੁਕੂਲ ਕਵਰੇਜ ਦੀ ਮੰਗ ਕਰਨ ਦਾ ਦੋਸ਼ ਹੈ। ਸਭ ਤੋਂ ਗੰਭੀਰ ਮਾਮਲਾ ਕੇਸ ਚਾਰ ਹਜ਼ਾਰ ਵਿੱਚ ਉਸ ਤੇ ਰਿਸ਼ਵਤਖੋਰੀ, ਧੋਖਾਧੜੀ ਤੇ ਭਰੋਸੇ ਦੀ ਉਲੰਘਣਾ ਕਰਨ ਦਾ ਦੋਸ਼ ਲੱਗਾ ਹੋਇਆ ਹੈ, ਕਿਉਂਕਿ ਉਸ ਸਮੇਂ ਉਸ ਦੇ ਦੋਸਤ ਸ਼ਾਲ ਐਲੋਵਿਚ, ਜੋ ਟੈਲੀਕਮਿਊਨੀਕੇਸ਼ਨ ਦਾ ਸ਼ੇਅਰ ਧਾਰਕ ਸੀ, ਨੂੰ ਡਾਲਰ ਦੋ ਸੌ ਪੰਜਾਹ ਮਿਲੀਅਨ ਤੋਂ ਵੱਧ ਦੇ ਰੈਗੂਲੇਟਰੀ ਲਾਭ ਦਿੱਤੇ ਗਏ ਸਨ। ਸੌਰੀ। ਗਾਜ਼ਾ ਦੇ ਸਿਵਲ ਡਿਫੈਂਸ ਦੇ ਅਨੁਸਾਰ ਗਾਜ਼ਾ ਸ਼ਹਿਰ ਤੇ ਅਲ ਵਫਾ ਹਸਪਤਾਲ ਦੀ ਉੱਪਰਲੀ ਮੰਜ਼ਲ ਤੇ ਇਜ਼ਰਾਈਲੀ ਫੌਜ ਦੇ ਹਮਲੇ ਵਿੱਚ ਘੱਟੋ-ਘੱਟ ਸੱਤ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕੁਝ ਹੋਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਹਨ। ਕੇਂਦਰੀ ਗਾਜ਼ਾ ਵਿੱਚ ਅੱਜ ਸਵੇਰੇ ਇੱਕ ਬੱਚੇ ਦੀ ਮੌਤ ਦੀ ਵੀ ਖਬਰ ਹੈ, ਜੋ ਕਿ ਪੱਟੀ ਵਿੱਚ ਹਾਈਪੋਥਰੀਅਮ ਹਾਈਪੋਥਰਮੀਆ ਤੋਂ ਮਰਨ ਵਾਲਾ ਪੰਜਵਾਂ ਬੱਚਾ ਹੈ। ਫਲਸਤੀਨੀ ਪੱਤਰਕਾਰ ਸਿੰਡੀਕੇਟ ਇੱਕੀ ਸਾਲ ਫਲਸਤੀਨੀ ਪੱਤਰਕਾਰੀ ਦੇ ਵਿਦਿਆਰਥੀ ਸ਼ਾਥਾ ਸ਼ਬਾਗ ਦੇ ਕਬਜ਼ੇ ਵਾਲੇ ਪੱਛਮੀ ਬੈਂਕ ਵਿੱਚ ਕਤਲ ਦੀ ਜਾਂਚ ਦੀ ਮੰਗ ਕਰ ਰਿਹਾ ਹੈ। ਅੰਤਰਰਾਸ਼ਟਰੀ ਸਹਾਇਤਾ ਸਮੂਹਾਂ ਨੇ ਇਜ਼ਰਾਈਲ ਨੂੰ ਸ਼ੁੱਕਰਵਾਰ ਦੇ ਇਜ਼ਰਾਈਲੀ ਹਮਲੇ ਦੌਰਾਨ ਗ੍ਰਿਫਤਾਰ ਕੀਤੇ ਗਏ ਕਮਲ ਅਡਵਾਨ ਹਸਪਤਾਲ ਦੇ ਡਾਇਰੈਕਟਰ ਡਾਕਟਰ ਹੁਸਮ ਅਬੂ ਸਫੀਆ ਨੂੰ ਤੁਰੰਤ ਰਿਹਾ ਕਰਨ ਦੀ ਵੀ ਮੰਗ ਕੀਤੀ ਹੈ।
ਇਜ਼ਰਾਈਲੀ ਸੈਨਿਕਾਂ ਨੇ ਉੱਤਰੀ ਗਾਜ਼ਾ ਦੇ ਕਮਲ ਅਡਵਾਨ ਹਸਪਤਾਲ ਤੇ ਧਾਵਾ ਬੋਲਿਆ, ਛਾਪਾ ਮਾਰਿਆ ਤੇ ਉਹਨੂੰ ਸਾੜ ਦਿੱਤਾ। ਹਰ ਕਿਸੇ ਨੂੰ ਬਾਹਰ ਕੱਢਣ ਲਈ ਮਜਬੂਰ ਕੀਤਾ ਤੇ ਡਾਇਰੈਕਟਰ ਡਾਕਟਰ ਸਫੀਆ ਸਮੇਤ ਦਰਜਨਾਂ ਮੈਡੀਕਲ ਸਟਾਫ ਤੇ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ। ਉੱਥੇ ਬਿਮਾਰ ਤੇ ਜ਼ਖਮੀ ਲੋਕਾਂ ਕੋਲ ਜਾਣ ਲਈ ਹੋਰ ਕੋਈ ਵੀ ਡਾਕਟਰੀ ਹਸਪਤਾਲ ਜਾਂ ਸਹੂਲਤ ਨਹੀਂ ਹੈ, ਕਿਉਂਕਿ ਇਜ਼ਰਾਈਲ ਨੇ ਉੱਤਰ ਦੇ ਬਾਕੀ ਸਾਰੇ ਦੇ ਸਾਰੇ ਹਸਪਤਾਲਾਂ ਨੂੰ ਤਬਾਹ ਕੀਤਾ ਹੋਇਆ ਹੈ। ਇਜ਼ਰਾਈਲੀ ਲੋਕ ਇਹਨਾਂ ਗੱਲਾਂ ਨੂੰ ਲੈ ਕੇ ਕਿੰਨੇ ਕੁ ਚਿੰਤਤ ਹਨ ਕਿ ਉਹਨਾਂ ਦੀ ਸਰਕਾਰ ਉਹਨਾਂ ਦੇ ਨਾਂ ਦੇ ਉੱਤੇ ਕੀ ਕਰ ਰਹੀ ਹੈ। ਹਾਲਾਂਕਿ ਗਾਜ਼ਾ ਵਿੱਚ ਆਪਣੇ ਦੇਸ਼ ਦੀਆਂ ਕਾਰਵਾਈਆਂ ਦੀ ਹੱਦ ਬਾਰੇ ਬਹੁਤ ਸਾਰੇ ਇਜ਼ਰਾਈਲੀਆਂ ਵਿੱਚ ਜਾਗਰੂਕਤਾ ਘੱਟ ਹੀ ਦਿਖਾਈ ਦਿੰਦੀ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਕੁਝ ਮਹੱਤਵਪੂਰਨ ਅਪਵਾਦ ਉੱਥੇ ਹਨ, ਜੋ ਇੱਕ ਸੁਚੱਜੇ ਮੀਡੀਆ ਦਾ ਨਤੀਜਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਤੇ ਉਹਦੀ ਧੁਰ ਸੱਜੇ ਪੱਖੀ ਸਰਕਾਰ ਨੂੰ ਕੁਝ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ ਹੈ। ਫਰਵਰੀ ਵਿੱਚ ਰਿਪੋਰਟਾਂ ਦਾ ਸਾਹਮਣੇ ਆਈਆਂ ਸਨ ਕਿ ਨੇਤਨਯਾਹੂ ਜਨਤਕ ਪ੍ਰਸਾਰਣ ਕਾਨ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਇਹ ਆਪਣੀ ਸੰਪਾਦਕੀ ਲਾਈਨ ਨੂੰ ਬਦਲਣ ਲਈ ਰਾਜਨੀਤਿਕ ਦਬਾਅ ਦਾ ਵਿਰੋਧ ਕਰ ਰਿਹਾ ਸੀ। ਤਿੰਨ ਮਹੀਨਿਆਂ ਬਾਅਦ ਇਜ਼ਰਾਈਲੀ ਸਰਕਾਰ ਨੇ ਅਲ ਜਜ਼ੀਰਾ ਨੂੰ ਆਪਣੇ ਖੇਤਰ ਦੇ ਅੰਦਰ ਕੰਮ ਕਰਨ ਤੇ ਪਾਬੰਦੀ ਲਾਉਣ ਵਾਲਾ ਬਿੱਲ ਪਾਸ ਕਰ ਦਿੱਤਾ ਸੀ। ਨਵੰਬਰ ਵਿੱਚ ਇਸ ਨੇ ਉਦਾਰਵਾਦੀ ਇਜ਼ਰਾਈਲੀ ਅਖਬਾਰ ਹਾਰਟੇਜ਼ ਨਾਲ ਸੰਬੰਧਾਂ ਨੂੰ ਤੋੜਨ ਵਾਲਾ ਇੱਕ ਬਿੱਲ ਪਾਸ ਕੀਤਾ, ਜਿਸ ਨੇ ਨੇਤਨਯਾਹੂ ਸਰਕਾਰ ਤੇ ਗਾਜ਼ਾ ਉੱਤੇ ਇਹਦੀ ਲੜਾਈ ਦੀ ਨਿਰੰਤਰ ਆਲੋਚਨਾ ਕੀਤੀ ਹੈ। ਦਸੰਬਰ ਵਿੱਚ Committee to Protect Journalist C P G ਨੇ ਸੀ ਪੀ ਜੇ ਨੇ ਕਿਹਾ ਹੈ ਕਿ ਇਜ਼ਰਾਈਲ ਦੁਆਰਾ ਗਾਜ਼ਾ ਉੱਤੇ ਯੁੱਧ ਸ਼ੁਰੂ ਹੋਣ ਤੋਂ ਬਾਅਦ ਤੋਂ ਪਚੱਤਰ ਪੱਤਰਕਾਰਾਂ ਨੂੰ ਇਹਦੇ ਖੇਤਰ ਕਬਜ਼ੇ ਵਾਲੇ ਵੈਸਟ ਬੈਂਕ ਅਤੇ ਗਾਜ਼ਾ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਹੈ। ਹੋਰਾਂ ਉੱਤੇ ਹਮਲਾ ਕੀਤਾ ਗਿਆ, ਧਮਕੀ ਦਿੱਤੀ ਗਈ ਤੇ ਸੈਂਸਰ ਉਹਨਾਂ ਦੇ ਨੂੰ ਸੈਂਸਰ ਕੀਤਾ ਗਿਆ। ਇਜ਼ਰਾਈਲ ਨੇ ਦੋ ਸੌ ਦੇ ਕਰੀਬ ਪੱਤਰਕਾਰਾਂ ਤੇ ਮੀਡੀਆ ਕਰਮਚਾਰੀਆਂ ਨੂੰ ਜਾਨੋਂ ਵੀ ਮਾਰ ਦਿੱਤਾ ਹੈ। ਰਿਪੋਰਟਰਸ ਵਿਦਆਊਟ ਬਾਰਡਰ ਦੇ ਨਾਲ ਮੁਹਿੰਮਾਂ ਦੀ ਡਾਇਰੈਕਟਰ ਰੇਬੇਕਾ ਵਿਨਸੈਟ ਨੇ ਕਿਹਾ ਹੈ ਕਿ ਇਜ਼ਰਾਈਲੀਆਂ ਨੂੰ ਇਹ ਜਾਣਨ ਦਾ ਪੂਰਾ ਅਧਿਕਾਰ ਹੈ ਕਿ ਉਹਨਾਂ ਦੇ ਨਾਂ ਤੇ ਕੀ ਕੀਤਾ ਜਾ ਰਿਹਾ ਹੈ, ਘੱਟੋ-ਘੱਟ ਗਾਜ਼ਾ ਦੀ ਲੜਾਈ ਵਿੱਚ ਜੋ ਕੁਝ ਹੋ ਰਿਹਾ ਹੈ। ਨੇਤਨਯਾਹੂ ਦੀ ਸਰਕਾਰ ਜਾਣਬੁੱਝ ਕੇ ਨਾ ਸਿਰਫ ਗਾਜ਼ਾ ਵਿੱਚ ਜੰਗ ਦੇ ਵਿਗਾੜੇ ਵਿਗੜੇ ਵਰਤਾਂਤ ਨੂੰ ਦਰਸਾਉਣ ਦਾ ਕੰਮ ਕਰ ਰਹੀ ਹੈ, ਸਗੋਂ ਮੀਡੀਆ ਤੇ ਸਟੇਟ ਦੇ ਕੰਟਰੋਲ ਨੂੰ ਸਖਤ ਕਰਨ ਲਈ ਵੀ ਕੰਮ ਕੀਤਾ ਜਾ ਰਿਹਾ ਹੈ। ਉਹਨੇ ਕਿਹਾ ਕਿ ਇਸ ਨਾਲ ਇਜ਼ਰਾਈਲ ਵਿੱਚ ਪ੍ਰੈਸ ਦੀ ਆਜ਼ਾਦੀ ਲਈ ਸਗੋਂ ਲਈ ਹੀ ਨਹੀਂ, ਸਗੋਂ ਇਜ਼ਰਾਈਲੀ ਲੋਕਤੰਤਰ ਲਈ ਵੀ ਲੰਬੇ ਸਮੇਂ ਦੇ ਵਿਨਾਸ਼ਕਾਰੀ ਨਤੀਜੇ ਸਾਹਮਣੇ ਆਉਣਗੇ। ਫਲਸਤੀਨੀ ਅਧਿਕਾਰਾਂ ਦੀ ਰੱਖਿਆ ਲਈ ਇਜ਼ਰਾਈਲ ਵਿੱਚ ਕੰਮ ਕਰ ਰਹੀਆਂ ਬਹੁਤ ਸਾਰੀਆਂ ਮਾਨਵਵਾਦੀ ਅਤੇ ਅਧਿਕਾਰ ਸੰਸਥਾਵਾਂ ਮਹਿਸੂਸ ਕਰਦੀਆਂ ਹਨ ਕਿ ਉਹਨਾਂ ਦੇ ਮਿਸ਼ਨ ਪ੍ਰਤੀ ਵਧੀ ਹੋਈ ਦੁਸ਼ਮਣੀ ਦੇ ਵਿਚਕਾਰ ਉਹਨਾਂ ਦੀਆਂ ਆਵਾਜ਼ਾਂ ਨੂੰ ਚੁੱਪ ਕਰਾਇਆ ਜਾ ਰਿਹਾ ਹੈ। Physician for Human Rights Israel ਦੇ ਕਾਰਜਕਾਰੀ ਨਿਰਦੇਸ਼ਕ ਡਾਕਟਰ ਗਾਈ ਸ਼ਾਲੇਵ ਕਹਿੰਦੇ ਹਨ ਕਿ ਸਾਡੇ ਕੰਮ ਲਈ ਕੋਈ ਥਾਂ ਹੀ ਬਾਕੀ ਨਹੀਂ ਬਚੀ ਜੋ ਫਲਸਤੀਨੀਆਂ ਦੇ ਸਿਹਤ ਸੰਭਾਲ ਦੇ ਅਧਿਕਾਰ ਲਈ ਮੁਹਿੰਮ ਚਲਾ ਰਹੇ ਹਨ।
ਕੁਝ ਖਬਰਾਂ ਭਾਰਤ ਤੋਂ ਵੀ ਲੈਂਦੇ ਹਾਂ ਜੀ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਪਰਿਵਾਰ ਨੇ ਉਹਨਾਂ ਦੀਆਂ ਅਸਥੀਆਂ ਸਿੱਖ ਰਹੁ ਰੀਤਾਂ ਮੁਤਾਬਕ ਅੱਜ ਮਜਨੂ ਦਾ ਟਿੱਲਾ ਗੁਰਦੁਆਰੇ ਦੇ ਨੇੜੇ ਜਮਨਾ ਨਦੀ ਵਿੱਚ ਜਲ ਪ੍ਰਵਾਹ ਕਰ ਦਿੱਤੀਆਂ ਹਨ। ਮਨਮੋਹਨ ਸਿੰਘ ਦੇ ਪਰਿਵਾਰ ਨੇ ਅੱਜ ਸਵੇਰੇ ਨਿਗਮਬੋਧ ਘਾਟ ਤੋਂ ਉਹਨਾਂ ਦੀਆਂ ਅਸਥੀਆਂ ਨੂੰ ਇਕੱਠਿਆ ਕੀਤਾ ਤੇ ਅਸਥ ਘਾਟ ਉੱਤੇ ਲਿਜਾ ਕੇ ਜਮਨਾ ਨਦੀ ਵਿੱਚ ਜਲ ਪ੍ਰਵਾਹ ਕਰ ਦਿੱਤਾ। ਇਸ ਮੌਕੇ ਸਰਦਾਰ ਮਨਮੋਹਨ ਸਿੰਘ ਦੀ ਪਤਨੀ ਗੁਰਸ਼ਰਨ ਕੌਰ ਤੇ ਉਹਨਾਂ ਦੀਆਂ ਤਿੰਨੇ ਧੀਆਂ ਉਪਿੰਦਰ ਸਿੰਘ, ਦਮਨ ਸਿੰਘ ਤੇ ਅਮਰਤ ਸਿੰਘ ਵੀ ਮੌਜੂਦ ਸਨ। ਪਰਿਵਾਰ ਵੱਲੋਂ ਹੁਣ ਸਿੱਖ ਰੀਤੀ ਰਿਵਾਜਾਂ ਮੁਤਾਬਕ ਆਪਣੀ ਅਧਿਕਾਰਤ ਰਿਹਾਇਸ਼ ਤਿੰਨ ਮੋਤੀ ਲਾਲ ਨਹਿਰੂ ਮਾਰਗ ਉੱਤੇ ਪਹਿਲੀ ਜਨਵਰੀ ਨੂੰ ਅਖੰਡ ਪਾਠ ਰੱਖਿਆ ਜਾਏਗਾ। ਭੋਗ, ਅੰਤਮ ਅਰਦਾਸ ਤੇ ਅੰਤਮ ਕੀਰਤਨ ਦੀ ਰਸਮ ਤਿੰਨ ਜਨਵਰੀ ਨੂੰ ਸੰਸਦੀ ਕੰਪਲੈਕਸ ਨਜ਼ਦੀਕ ਗੁਰਦੁਆਰਾ ਰਕਾਬਗੰਜ ਵਿਖੇ ਹੋਵੇਗੀ। ਮਨਮੋਹਨ ਸਿੰਘ ਦਾ ਛੱਬੀ ਦਸੰਬਰ ਨੂੰ ਬਾਨਵੇਂ ਸਾਲ ਦੀ ਉਮਰ ਵਿੱਚ ਏਮਜ਼ ਦੇ ਦਿੱਲੀ ਵਿੱਚ ਦੇਹਾਂਤ ਹੋ ਗਿਆ ਸੀ। ਮਨਮੋਹਨ ਸਿੰਘ ਦੇ ਸਬੰਧ ਵਿੱਚ ਇੱਥੇ ਸਾਡੇ ਟੋਰਾਂਟੋ ਵਿੱਚ ਵੀ ਕੱਲ੍ਹ ਇੱਕ ਸਮਾਗਮ ਕੀਤਾ ਗਿਆ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਜੋ ਕਿ ਇਟੋਬੀਕੋ ਵਿੱਚ ਰੱਖਿਆ ਗਿਆ ਸੀਗਾ। ਉੱਥੇ ਕੁਝ ਕੁ ਲੋਕਾਂ ਨੇ ਪਹੁੰਚ ਕੇ ਸਰਦਾਰ ਮੋਹਨ ਸਿੰਘ ਮਨਮੋਹਨ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਉਹ ਪ੍ਰੋਗਰਾਮ ਅਸੀਂ ਆਪਣੇ ਦਰਸ਼ਕਾਂ ਲਈ ਬੜੀ ਜਲਦੀ ਪੇਸ਼ ਕਰਾਂਗੇ, ਪੂਰੇ ਦਾ ਪੂਰਾ ਅਸੀਂ ਰਿਕਾਰਡ ਕੀਤਾ ਹੋਇਆ ਹੈ। ਅਗਲੀ ਖਬਰ ਜਿਹੜੀ ਹੈ ਜੀ, ਉਹ ਭਾਰਤੀ ਫੌਜ ਨੇ ਅੱਜ ਲੇਹ ਵਿੱਚ ਚੌਦਾਂ ਹਜ਼ਾਰ ਤਿੰਨ ਸੌ ਫੁੱਟ ਦੀ ਉਚਾਈ ਦੇ ਉੱਤੇ ਪੈਂਗੋਂਗ ਝੀਲ ਦੇ ਕੰਢੇ ਦੇ ਉੱਤੇ ਮਰਾਠਾ ਯੋਧੇ ਛਤਰਪਤੀ ਸ਼ਿਵਾਜੀ ਦਾ ਬੁੱਤ ਸਥਾਪਿਤ ਕਰ ਦਿੱਤਾ ਹੈ। ਇਹ ਖੇਤਰ ਪੂਰਬੀ ਲਦਾਖ ਸੈਕਟਰ ਵਿੱਚ ਚੀਨ ਨਾਲ ਲੱਗਦੀ ਅਸਲ ਕੰਟਰੋਲ ਰੇਖਾ ਐਲ ਏ ਸੀ ਦੇ ਨੇੜੇ ਤੇੜੇ ਹੀ ਹੈ। ਫੌਜ ਦੀ ਲੇਹ ਸਥਿਤ ਚੌਦਾਂ ਕੋਰ ਨੇ ਕਿਹਾ ਹੈ ਕਿ ਬੁੱਤ ਦਾ ਉਦਘਾਟਨ ਭਾਰਤੀ ਸ਼ਾਸਕ ਦੀ ਅਟੁੱਟ ਭਾਵਨਾ ਨੂੰ ਸਮਰਪਿਤ ਹੈ, ਉਹਨਾਂ ਦੀ ਵਿਰਾਸਤ ਪ੍ਰੇਰਨਾ ਸਰੋਤ ਹੈ। ਚੌਦਾਂ ਕੋਰ ਦੇ ਜਨਰਲ ਅਫਸਰ ਕਮਾਂਡੈਂਟ ਲੈਫਟੀਨੈਂਟ ਜਨਰਲ ਹਿਤੇਸ਼ ਭੱਲਾ ਵੱਲੋਂ ਬੁੱਤ ਦਾ ਉਦਘਾਟਨ ਕੀਤਾ ਗਿਆ। ਚੌਦਾਂ ਕੋਰ ਨੇ ਐਕਸ ਤੇ ਕਿਹਾ ਕਿ ਬਹਾਦਰੀ, ਦੂਰਦ੍ਰਿਸ਼ਟੀ ਤੇ ਨਿਆਂ ਦੇ ਪ੍ਰਤੀਕ ਇਸ ਬੁੱਤ ਦਾ ਉਦਘਾਟਨ ਲੈਫਟੀਨੈਂਟ ਜਨਰਲ ਹਿਤੇਸ਼ ਭੱਲਾ ਨੇ ਕੀਤਾ। ਇਹ ਸਮਾਗਮ ਭਾਰਤੀ ਸ਼ਾਸਕ ਦੀ ਅਟੁੱਟ ਭਾਵਨਾ ਦਾ ਜਸ਼ਨ ਮਨਾਉਂਦਾ ਹੈ, ਜਿਸ ਦੀ ਵਿਰਾਸਤ ਪੀੜ੍ਹੀਆਂ ਲਈ ਪ੍ਰੇਰਨਾ ਸਰੋਤ ਬਣੀ ਹੋਈ ਹੈ। ਫੌਜ ਵੱਲੋਂ ਭਾਰਤ ਦੀ ਪ੍ਰਾਚੀਨ ਰਣਨੀਤਿਕ ਸੂਝ-ਬੂਝ ਨੂੰ ਸਮਕਾਲੀ ਫੌਜ 'ਚ ਏਕੀਕ੍ਰਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਿਵਾਜੀ ਦਾ ਬੁੱਤ ਭਾਰਤ ਤੇ ਚੀਨ ਦਰਮਿਆਨ ਟਕਰਾਅ ਵਾਲੀਆਂ ਥਾਵਾਂ ਤੇ ਫੌਜਾਂ ਦੀ ਵਾਪਸੀ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਮਗਰੋਂ ਕੀਤਾ ਗਿਆ ਹੈ। ਦੋਵਾਂ ਧਿਰਾਂ ਨੇ ਇੱਕੀ ਅਕਤੂਬਰ ਨੂੰ ਬਣੀ ਸਹਿਮਤੀ ਮਗਰੋਂ ਟਕਰਾਅ ਵਾਲੀਆਂ ਬਾਕੀ ਦੋ ਥਾਵਾਂ ਤੇ ਫੌਜਾਂ ਦੀ ਵਾਪਸੀ ਪੂਰੀ ਕਰ ਲਈ ਸੀ। ਮਰਾਠਾ ਯੋਧੇ ਛਤਰਪਤੀ ਸ਼ਿਵਾਜੀ ਦਾ ਬੁੱਤ ਸਥਾਪਿਤ ਕਰਨ ਦਾ ਕਿਸੇ ਨੂੰ ਕੋਈ ਵੀ ਉਜ਼ਰ ਨਹੀਂ ਹੋਣਾ ਚਾਹੀਦਾ, ਪਰ ਲੇਹ ਲਦਾਖ ਦੇ ਇਲਾਕੇ ਨਾਲ ਉਹਨਾਂ ਦਾ ਕੋਈ ਇਤਿਹਾਸਕ ਵਾਹ ਵਾਸਤਾ ਨਹੀਂ ਸੀ। ਉਹਨਾਂ ਦੀ ਸੂਰਮਗਤੀ ਦੀ ਧਰਤੀ ਦੱਖਣ ਦੀ ਪਠਾਰ ਹੈ। ਜੇਕਰ ਇਸ ਇਲਾਕੇ ਦੇ ਇਤਿਹਾਸ ਨਾਲ ਸੰਬੰਧਿਤ ਵੱਡੀ ਸ਼ਖਸੀਅਤ ਦਾ ਜ਼ਿਕਰ ਕਰਨਾ ਹੋਵੇ ਤਾਂ ਉਹ ਹੈ ਇਸ ਇਲਾਕੇ ਦਾ ਸ਼ੇਰ ਜਨਰਲ ਜੋਰਾਵਰ ਸਿੰਘ, ਜਿਸ ਦੇ ਨਾਂ ਦੀ ਚਰਚਾ ਅੱਜ ਵੀ ਇਹਨਾਂ ਪਹਾੜੀਆਂ ਵਿੱਚ ਗੂੰਜਦੀ ਹੈ। ਜਨਰਲ ਜੋਰਾਵਰ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਰਲ ਸੀ, ਜਿਸ ਨੇ ਤਿੱਬਤ ਤੱਕ ਖਾਲਸਾ ਰਾਜ ਨੂੰ ਫੈਲਾਇਆ। ਤੇ ਜਦੋਂ ਜਨਰਲ ਜ਼ੋਰਾਵਰ ਸਿੰਘ ਲੇਹ ਤੇ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਫਤਿਹ ਕਰਕੇ ਵਾਪਸ ਪਰਤ ਰਿਹਾ ਸੀ, ਤਾਂ ਪਿੱਛੋਂ ਤਿੱਬਤੀ ਫੌਜ ਨੇ ਹਮਲਾ ਕਰ ਦਿੱਤਾ, ਜਿਸ ਵਿੱਚ ਜਨਰਲ ਜ਼ੋਰਾਵਰ ਸਿੰਘ ਇੰਨੀ ਬਹਾਦਰੀ ਨਾਲ ਲੜੇ ਕਿ ਕਿਸੇ ਦੁਸ਼ਮਣ ਦੀ ਇਹਨਾਂ ਦੇ ਸਾਹਮਣੇ ਆਉਣ ਦੀ ਹਿੰਮਤ ਨਾ ਹੋਈ। ਤੇ ਫਿਰ ਇੱਕ ਗੋਲੀ ਆ ਕੇ ਇਹਨਾਂ ਦੇ ਪੱਟ ਵਿੱਚ ਵੱਜੀ ਤੇ ਇਹ ਜ਼ਖਮੀ ਹਾਲਾਤ ਵਿੱਚ ਵੀ ਲੜਦੇ ਰਹੇ। ਕਿਸੇ ਦੁਸ਼ਮਣ ਦੀ ਹਿੰਮਤ ਨਾ ਹੋਈ ਕਿ ਇਹਨਾਂ ਦੇ ਸਾਹਮਣੇ ਹੋ ਕੇ ਲੜ ਸਕੇ। ਦੂਰ ਪਹਾੜ ਤੇ ਬੈਠਾ ਇੱਕ ਤਿੱਬਤੀ ਫੌਜੀ ਇਹਨਾਂ ਦੇ ਪਿਛਲੇ ਪਾਸਿਓਂ ਬਰਛਾ ਮਾਰਦਾ ਹੈ, ਜੋ ਇਹਨਾਂ ਦੀ ਪਿੱਠ ਤੇ ਵੱਜਦਾ ਹੈ ਤੇ ਆਰ-ਪਾਰ ਹੋ ਜਾਂਦਾ ਹੈ ਤੇ ਉਹ ਉੱਥੇ ਇਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ। ਕਹਿੰਦੇ ਨੇ ਕਿ ਇਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਕਿਸੇ ਦੀ ਹਿੰਮਤ ਨਹੀਂ ਸੀ ਪਈ ਕਿ ਕੋਈ ਇਹਨਾਂ ਦੇ ਕੋਲ ਆ ਜਾਵੇ। ਤੇ ਫਿਰ ਇਹਨਾਂ ਦੀ ਲਾਸ਼ ਦੇ ਪਿੱਛੇ ਦੁਸ਼ਮਣਾਂ ਦੀ ਆਪਸ ਵਿੱਚ ਘੰਟਿਆਂ ਬੱਧੀ ਲੜਾਈ ਹੁੰਦੀ ਰਹੀ ਤੇ ਅਖੀਰ ਫੈਸਲਾ ਹੋਇਆ ਕਿ ਜੋ ਵੀ ਲਾਸ਼ ਦੀ ਸਭ ਤੋਂ ਵੱਧ ਬੋਲੀ ਲਾਊਗਾ, ਲਾਸ਼ ਉਸ ਨੂੰ ਦਿੱਤੀ ਜਾਊਗੀ। ਦੋ ਕਬੀਲਿਆਂ ਵਿੱਚ ਇਸ ਲਾਸ਼ ਦੀ ਵੰਡ ਕਰ ਲਈ ਗਈ ਤੇ ਫਿਰ ਇਹਨਾਂ ਦਾ ਸਾਰਾ ਮਾਸ ਉਤਾਰ ਕੇ ਟੁਕੜੇ-ਟੁਕੜੇ ਕਰਕੇ ਫੌਜੀਆਂ ਵਿੱਚ ਵੰਡ ਦਿੱਤਾ ਗਿਆ। ਦੁਸ਼ਮਣ ਫੌਜੀ ਇਸ ਮਹਾਨ ਸੂਰਮੇ ਦੇ ਮਾਸ ਦੇ ਟੁਕੜੇ ਆਪਣੀਆਂ ਬਾਹਾਂ ਤੇ ਬੰਨ੍ਹ ਕੇ ਫਿਰਦੇ ਰਹੇ। ਤਿੱਬਤ ਵਿੱਚ ਇੱਕ ਪਰੰਪਰਾ, ਇੱਕ ਮਰਿਆਦਾ ਹੈ ਕਿ ਜੇ ਕੋਈ ਸ਼ੇਰ ਦਾ ਮਾਸ ਆਪਣੀ ਬਾਂਹ ਤੇ ਬੰਨੇ ਜਾਂ ਘਰ ਰੱਖੇ ਤਾਂ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਬਹਾਦਰ ਪੈਦਾ ਹੁੰਦੀਆਂ ਨੇ। ਉਹ ਲੋਕ ਕਹਿੰਦੇ ਨੇ ਕਿ ਜਿਸ ਹਿਸਾਬ ਨਾਲ ਇਹ ਯੋਧਾ ਲੜਿਆ ਅਤੇ ਸ਼ੇਰ ਦੀ ਇਸ ਸਾਹਮਣੇ ਔਕਾਤ ਹੀ ਕੀ ਹੈ। ਫਿਰ ਇਹਨਾਂ ਦੇ ਸਿਰ ਦਾ ਇੱਕ ਇੱਕ ਵਾਲ, ਕੇਸਾਂ ਦਾ ਇੱਕ ਇੱਕ ਵਾਲ ਲੋਕ ਆਪਣੇ ਘਰਾਂ ਵਿੱਚ ਲੈ ਗਏ। ਇਹਨਾਂ ਦਾ ਹੱਥ ਵੱਢ ਕੇ ਜ਼ਮੀਨ 'ਚ ਗੱਡ ਦਿੱਤਾ ਗਿਆ ਤੇ ਇੱਕ ਮੱਠ ਬਣਾ ਦਿੱਤਾ ਗਿਆ, ਜਿਸ ਨੂੰ ਸਿੰਗਲਾਪਾ ਚੋਟਲ ਕਹਿੰਦੇ ਨੇ। ਤੇ ਇਸ ਦਾ ਮਤਲਬ ਅੱਸੂ ਮਤਲਬ ਹੈ ਕਿ ਸ਼ੇਰ ਇੱਥੇ ਸੁੱਤਾ ਪਿਆ ਹੈ। ਤਿੱਬਤ ਵਿੱਚ ਇਹ ਪਰੰਪਰਾ ਰਹੀ ਹੈ ਕਿ ਜਦੋਂ ਵੀ ਇੱਥੇ ਕੋਈ ਬੀਬੀ ਗਰਭਵਤੀ ਹੁੰਦੀ ਹੈ ਤਾਂ ਉਹਨੂੰ ਢੋਲ ਵਾਜਿਆਂ ਨਾਲ ਉਸ ਮੱਠ ਦੇ ਉੱਤੇ ਲਿਜਾਇਆ ਜਾਂਦਾ ਹੈ, ਉਸ ਮੱਠ ਦੇ ਚੱਕਰ ਲਵਾਏ ਜਾਂਦੇ ਨੇ ਤਾਂ ਜੋ ਉਹਦਾ ਆਉਣ ਵਾਲਾ ਬੱਚਾ ਇਸ ਵਰਗਾ ਬਹਾਦਰ ਪੈਦਾ ਹੋਵੇ। ਦੁਨੀਆ ਵਿੱਚ ਮਹਾਨ ਤੋਂ ਮਹਾਨ ਯੋਧੇ ਹੋਏ ਹੋਣਗੇ, ਪਰ ਇਸ ਸੂਰਮੇ ਵਰਗਾ ਕੋਈ ਵਿਰਲਾ ਹੀ ਹੋਇਆ ਹੋਵੇਗਾ ਜਿਹਦੇ ਮਾਸ ਦੀ ਬੋਟੀ ਬੋਟੀ ਦੀ ਕੀਮਤ ਉਹਦੇ ਦੁਸ਼ਮਣਾਂ ਨੇ ਪਾਈ ਸੀ। ਅਗਲੀ ਖਬਰ, ਸਿੱਖ ਚਿੰਤਕ ਤੇ ਐਕਟਿਵਿਸਟ ਬਾਬਾ ਬਖਸ਼ੀਸ਼ ਸਿੰਘ ਦੇ ਉੱਤੇ ਸ਼ਨੀਚਰਵਾਰ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਕਾਤਲਾਨਾ ਹਮਲਾ ਕੀਤਾ ਗਿਆ ਹੈ। ਹਮਲੇ ਵਿੱਚ ਭਾਵੇਂ ਉਹ ਵਾਲ-ਵਾਲ ਬਚ ਗਏ, ਪਰ ਇਸ ਦੌਰਾਨ ਇੱਕ ਗੋਲੀ ਉਹਨਾਂ ਦੀ ਕਾਰ ਵਿੱਚ ਵੀ ਵੱਜੀ। ਜਾਣਕਾਰੀ ਅਨੁਸਾਰ ਬਾਬਾ ਬਖਸ਼ੀਸ਼ ਸਿੰਘ ਲੰਘੀ ਅੱਧੀ ਰਾਤ ਨੂੰ ਸਮਾਣਾ ਨੇੜੇ ਦੇ ਆਪਣੇ ਪਿੰਡ ਨਿਜ਼ਾਮੀਵਾਲਾ ਤੋਂ ਕਾਰ ਰਾਹੀਂ ਪਟਿਆਲਾ ਆਪਣੇ ਘਰ ਪਰਤ ਰਹੇ ਸਨ। ਇਸ ਦੌਰਾਨ ਨਵੇਂ ਬੱਸ ਸਟੈਂਡ ਕੋਲ ਪੁੱਜੇ ਤਾਂ ਤਿੰਨ ਕਾਰਾਂ ਉਹਨਾਂ ਦੀ ਕਾਰ ਦਾ ਪਿੱਛਾ ਕਰਨ ਲੱਗੀਆਂ। ਉਹਨਾਂ ਵਿੱਚੋਂ ਇੱਕ ਕਾਰ ਨੇ ਉਹਨਾਂ ਨੂੰ ਫੇਟ ਵੀ ਮਾਰੀ, ਪਰ ਉਹਨਾਂ ਦੇ ਡਰਾਈਵਰ ਨੇ ਕਾਰ ਤੇਜ਼ ਭਜਾ ਲਈ। ਹਮਲਾਵਰਾਂ ਵਿੱਚੋਂ ਇੱਕ ਨੇ ਉਹਨਾਂ ਤੇ ਗੋਲੀ ਚਲਾਈ, ਜੋ ਕਾਰ ਦੇ ਇੰਜਣ ਦੇ ਵਿੱਚ ਜਾ ਕੇ ਵੱਜੀ ਤੇ ਉਹ ਬਚ ਕੇ ਨਿਕਲ ਗਏ। ਇਸ ਤੋਂ ਮਗਰੋਂ ਹਮਲਾਵਰ ਵੀ ਫਰਾਰ ਹੋ ਗਏ। ਥਾਣਾ ਅਰਬਨ ਅਸਟੇਟ ਦੀ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਕੇਸ ਦਰਜ ਕਰਕੇ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਸਕਾਰਪੀਓ, ਬਰੇਜ਼ਾ ਤੇ ਸਵਿਫਟ ਕਾਰਾਂ ਵਿੱਚ ਸਵਾਰ ਹੋ ਕੇ ਆਏ ਸਨ। ਇਸ ਸੰਬੰਧੀ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਨਿਗਰਾਨੀ ਅਤੇ ਐਸਐਸਪੀ ਸਿਟੀ ਸਰਫਰਾਜ਼ ਆਲਮ, ਏਐਸਪੀ ਡੀ ਵਿਭਵ ਚੌਧਰੀ ਦੀ ਅਗਵਾਈ ਹੇਠ ਸੀਆਈਏ ਪਟਿਆਲਾ ਦੇ ਇੰਚਾਰਜ ਸ਼ਵਿੰਦਰ ਸਿੰਘ ਤੇ ਅਰਬਨ ਅਸਟੇਟ ਦੇ ਮੁਖੀ ਇੰਸਪੈਕਟਰ ਅਮਨਦੀਪ ਸਿੰਘ ਬਰਾੜ ਸਮੇਤ ਹੋਰ ਪੁਲਿਸ ਫੋਰਸ ਮਾਮਲੇ ਦੀ ਬਰੀਕੀ ਨਾਲ ਛਾਣਬੀਣ ਜਿਹੜੀ ਹੈ ਉਹ ਕਰ ਰਹੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਅਣਮਿੱਥੇ ਸਮੇਂ ਦੇ ਮਰਨ ਵਰਤ ਦਾ ਅੱਜ ਐਤਵਾਰ ਨੂੰ ਚੌਂਤੀਵਾਂ ਦਿਨ ਹੋ ਗਿਆ ਹੈ ਅਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਵਧਣ ਲੱਗੀਆਂ ਹਨ। ਇਸ ਦੌਰਾਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਅਪੀਲ ਕੀਤੀ ਹੈ ਕਿ ਸੋਮਵਾਰ ਯਾਨੀ ਕਿ ਤੀਹ ਜਨਵਰੀ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ Punjab ਬੰਦ ਹੋਵੇਗਾ। ਉਹਨਾਂ Punjab ਦੇ ਲੋਕਾਂ ਨੂੰ Punjab ਬੰਦ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਹੈ। ਦਰਅਸਲ ਪਿਛਲੇ ਹਫ਼ਤੇ ਯੂਨਾਈਟਿਡ ਕਿਸਾਨ ਮੋਰਚਾ ਗੈਰ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ Punjab ਬੰਦ ਸੱਦਣ ਦਾ ਫੈਸਲਾ ਕੀਤਾ ਗਿਆ ਸੀ। ਵੀਹ ਦਸੰਬਰ ਨੂੰ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਡੱਲੇਵਾਲ ਦੀ ਸਿਹਤ ਦੀ ਜ਼ਿੰਮੇਵਾਰੀ Punjab ਸਰਕਾਰ ਤੇ ਪਾ ਦਿੱਤੀ ਹੈ ਅਤੇ ਕਿਹਾ ਸੀ ਕਿ ਜੇਕਰ ਲੋੜ ਪਈ ਤਾਂ ਉਹਨਾਂ ਨੂੰ ਹਸਪਤਾਲ ਵਿੱਚ ਵੀ ਭਰਤੀ ਕਰਾਇਆ ਜਾਵੇ। ਪਰ ਅੱਜ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦਾ ਕਿਸਾਨ ਮੋਰਚੇ ਨੂੰ ਲੈ ਕੇ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸਤਾਈ ਦਸੰਬਰ ਸੰਯੁਕਤ ਮੋਰਚਾ ਹਰਿਆਣੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਵਾਣਾ ਵਿਖੇ ਹੋਈ ਸੀ, ਜਿਸ ਵਿੱਚ ਚਾਰ ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਹਰਿਆਣਾ ਵਿੱਚ ਇੱਕ ਵੱਡੀ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। ਅਸੀਂ Punjab ਤੇ ਹਰਿਆਣੇ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਤਾਂ ਜੋ ਰਹਿੰਦੀਆਂ ਮੰਗਾਂ ਨੂੰ ਲੈ ਕੇ ਮਹਾਂ ਪੰਚਾਇਤ ਕਰ ਸਕੀਏ, ਕਿਉਂਕਿ ਜਿਹੜਾ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਹੈ ਅਤੇ ਖਨੌਰੀ ਆਏ ਸਾਥੀਆਂ ਨੂੰ ਅਗਾਂਹ ਵਧਣ ਹੀ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੇ ਜਮਹੂਰੀ ਹੱਕ ਨੂੰ ਸਰਕਾਰ ਨੇ ਕੁਚਲਿਆ ਹੈ। ਡੱਲੇਵਾਲ ਦੇ ਮਰਨ ਵਰਤ ਨੂੰ ਕੇਂਦਰ ਸਰਕਾਰ ਅਣਗੌਲਿਆ ਕਰ ਰਹੀ ਹੈ। ਇਹਨਾਂ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਮਹਾਂ ਪੰਚਾਇਤ ਜਿਹੜੀ ਆ ਹਰਿਆਣਾ ਦੇ ਟੋਹਾਣਾ ਵਿੱਚ ਤੇ Punjab ਦੇ ਮੋਗਾ ਵਿੱਚ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਇਹ ਖਬਰਾਂ ਦਾ ਬੁਲੇਟਿਨ ਸਮਾਪਤ ਹੋਇਆ। ਧੰਨਵਾਦ, ਸਤਿ ਸ੍ਰੀ ਅਕਾਲ।